ਸਤਿਨਾਮ ਨਗਵਿੰਦਰ ਸਿੰਘ ਆ ਜੀ ਮੈਂਬਰ ਪੰਚਾਇਤ ਪਿੰਡ ਕਤਾਲਾ ਵੇਟ ਕੀ ਕੰਮ ਦੇ ਕੈਂਪ ਚ ਆ ਗਏ ਕੈਂਪ ਦੇ ਵਿੱਚ ਪਹੁੰਚ ਕੇ ਬੜੀ ਖੁਸ਼ੀ ਹੋਈ ਆ ਜੀ ਚੰਗਾ ਲੱਗਦਾ ਐ ਇਦਾਂ ਦੇ ਜਿਹੜੇ ਉਪਰਾਲੇ ਨੇ ਇਹ ਕੀਤੇ ਜਾਣੇ ਚਾਹੀਦੇ ਨੇ ਸਾਰੇ ਪਿੰਡਾਂ ਚ ਹੋਣੇ ਚਾਹੀਦੇ ਨੇ ਤਾਂ ਜੋ ਜਿਹੜੇ ਗਰੀਬ ਆ ਲੋਕ ਨੇ ਉਹ ਇਹਦੀ ਸਹਾਇਤਾ ਨਾਲ ਆਪਣੇ ਸਿਹਤ ਨੂੰ ਠੀਕ ਰੱਖ ਸਕਣ ਸਾਨੂੰ ਬਹੁਤ ਚੰਗਾ ਲੱਗਿਆ ਇਹ ਆ ਗ੍ਰਾਮ ਪੰਚਾਇਤ ਬੁਵਾਰਕਪੁਰ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਸਲਾਘਾਯੋਗ ਐ ਮੈਨੂੰ ਲੱਗਦਾ ਵੀ ਇਹ ਸਾਰੇ ਪਿੰਡਾਂ ਦੇ ਵਿੱਚ ਇਹ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਨੇ ਜੀ ਨਾਮ ਹਾਂਜੀ ਵਾਈਜੀ ਖਾਲਸਾ ਵਾਈਜੀ ਫਤਿਹ ਮੈਂ ਸਰਦਾਰ ਕੁਲਦੀਪ ਸਿੰਘ ਜੀ ਰਠਾਓ ਡੈਰੀ ਫਾਰਮ ਵੀਜੀ ਮੈਂ ਵਿਲੇਜ ਰਾਮਗੜ ਤੋਂ ਬਿਲੋਂਗ ਕਰਦਾ ਹਾਂ ਹਾਂਜੀ ਹਾਂ ਵੀਜੀ ਮੈਨੂੰ ਸਵੇਰੇ ਵੀਰ ਹਾਂ ਦਾ ਕਾਲ ਗਿਆ ਸੀ ਸਰਪੰਚ ਸਾਹਿਬ ਦਾ ਜੀ ਵੀ ਆਪਣੇ ਪਿੰਡ ਕੈਂਪ ਲੱਗ ਰਿਹਾ ਹੈ ਇਸ ਕਰਕੇ ਮੈਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਆਇਆ ਜੀ ਤੇ ਉਹਨੂੰ ਦੋ ਦਿਨ ਪ੍ਰੋਬਲਮ ਸੀਗੀ ਹੈ ਜੀ ਮੈਂ ਇੱਥੇ ਆ ਕੇ ਕੈਂਪ 'ਚ ਦੇਖਿਆ ਜੀ ਬਹੁਤ ਚੰਗੇ ਡਾਕਟਰ ਆਏ ਹੋਏ ਸੀ ਜੀ ਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਦੀ ਚੈੱਕਅਪ ਕੀਤੀ ਹੈ ਜੀ ਤੇ ਦਵਾਈ ਵੀ ਫਰੀ ਦਿੱਤੀ ਹੈ ਮੈਂ ਜਾਨਦਾ ਜੀ ਇਦਾਂ ਦੇ ਕੈਂਪ ਜਿੱਦਾਂ ਦੇ ਮੇਰੇ ਵੀਰ ਜੀ ਮੁबारकਪੁਰ ਦੇ ਲੋਕਾਂ ਨੇ ਗਾਇਆ ਜੀ ਤਾਂ ਬਹੁਤ ਚੰਗਾ ਉਪਰਾਲਾ ਕੀਤਾ ਹੈ ਕਾਫੀ ਸੰਗਤ ਆਈ ਹੈ ਜੀ ਬਹੁਤ ਜ਼ਿਆਦਾ ਮਰੀਜ਼ਾਂ ਨੂੰ ਦਵਾਈ ਦਿੱਤੀ ਗਈ ਹੈ ਉਹ ਵੀ ਫ੍ਰੀ ਵਿੱਚ ਮੈਂ ਇਸ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਬਹੁਤ ਵੱਡਾ ਉਪਰਾਲਾ ਕੀਤਾ ਹੈ ਇਦਾਂ ਦੇ ਉਪਰਾਲੇ ਕੀਤੇ ਜਾਂ ਤਾਂ ਕਿਉਂਕਿ ਸਾਡੇ ਦੇਸ਼ ਵਿੱਚ ਬਿਮਾਰੀ ਅਤੇ ਪਾਣੀ ਦੇ ਮਾੜੇ ਹੋਣ ਕਰਕੇ ਬਹੁਤ ਮਾਲਾਕਰ ਪੈ ਰਿਹਾ ਹੈ ਤੇ ਗਰੀਬ ਲੋਕ ਨੇ ਜਿਹੜੇ ਆਪਣੀ ਦਵਾਈ ਨਹੀਂ ਲੈ ਸਕਦੇ ਇਦਾਂ ਦੇ ਕੈਂਪ ਦਾ ਲਾਹਾ ਲਿਆ ਵਾਈ ਜੀ ਖਾਸ ਕਰਕੇ ਵਾਈ ਫਰ ਅੱਜ ਸਾਡੇ ਨਗਰਵੇਜੀ ਮੁਾਰਕਪੁਰ ਪਿੰਡ ਵਿੱਚ ਮੇਰਾ ਨਾਮ ਅਜਮੇਰ ਸਿੰਘ ਆ ਜੀ ਪ੍ਰੋਪਰਟੀ ਡੀਲਰ ਦਾ ਮੈਂ ਕੰਮ ਕਰਦਾ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੇਰੇ ਫਾਦਰ ਇਸ ਪਿੰਡ ਦੇ ਸਰਪੰਚ ਰਹੇ ਆ ਤੇ ਅੱਜ بڑے ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਰਪੰਚ ਪੰਚਾਇਤ ਦੇ ਸਹਿਯੋਗ ਨਾਲ ਬਹੁਤ ਵਧੀਆ ਸਹਿਯੋਗ ਦੇ ਕੇ ਇਹਨਾਂ ਨੇ ਅੱਜ ਕੈਂਪ ਲਵਾਇਆ ਸਾਰਿਆਂ ਨੇ ਮੇਰੇ ਨਾਲ ਸਾਥ ਦਿੱਤਾ ਸੋ ਬਹੁਤ ਧੰਨਵਾਦੀ ਆ ਅਸੀਂ ਸਾਰੇ ਇਕਾਈ ਹਸਤਾਖਰ ਦੇ ਡਾਕਟਰ ਸਾਹਿਬ ਦੇ ਬਲਦੇਵ ਸਿੰਘ ਹੌਲਕ ਜੀ ਦੇ ਬਹੁਤ ਧੰਨਵਾਦ ਕਰਦੇ ਆ ਅਸੀਂ ਜਿਹੜਾ ਅੱਜ ਕੈਂਪ ਲੱਗਿਆ ਇਸ ਵਿੱਚ ਬਹੁਤ ਜ਼ਿਆਦਾ ਮਰੀਜ਼ ਵੀ ਆਏ ਪੇਸ਼ੈਂਟ ਵੀ ਆਏ ਕੋਈ ਜਨਰਲ ਨੋਲਿਜ ਵਾਸਤੇ ਵੀ ਆਏ ਜਿਨ੍ਹਾਂ ਨੇ ਜਿਨ੍ਹਾਂ ਨੂੰ ਅੱਜ ਕਾਫੀ ਨੋਲਿਜ ਮਿਲੀ ਕਿਉਂਕਿ ਸਾਡਾ ਬੇਟ ਏਰੀਆ ਆ ਥੋੜਾ ਜਿਹਾ ਪਿੱਛੇ ਪੈਂਦਾ ਹੈ ਜੀ ਪਛੜੇ ਹੋਏ ਲੋਕ ਵੀ ਹੈਗੇ ਇੱਥੇ ਏਰੀਆ ਦੇ ਵਿੱਚ ਬਹੁਤ ਸਹੂਲਤਾਂ ਮਿਲੀਆਂ ਅੱਜ ਟੈਸਟ ਫ੍ਰੀ ਹੋਏ ਡਾਕਟਰ ਸਾਹਿਬ ਨੇ ਦੱਸਿਆ ਵੀ ਜੇ ਕਿਸੇ ਨੇ ਕੋਈ ਆਪਰੇਸ਼ਨ ਕਰਵਾਉਣਾ ਹੈ ਜਾਂ ਕੋਈ ਇਲਾਜ ਕਰਵਾਉਣਾ ਹੈ ਤਾਂ ਅਸੀਂ ਕਾਫੀ ਪਰਸੈਂਟ ਘੱਟ ਤੇ ਮਤਲਬ ਮਦਦ ਵੀ ਕਰਾਂਗੇ ਨਾਲ ਬਹੁਤ ਵਧੀਆ ਲੱਗਿਆ ਔਰ ਅੱਜ ਦਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਮਤਲਬ ਸਹਿਬ ਜੀ ਦਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ ਸਮਰਪਿਤ ਹੈ ਜਿਹੜਾ ਜੀ ਕੈਂਪ ਹੈ ਉਹਨਾਂ ਦੀ ਯਾਦ ਵਿੱਚ ਲਗਾਇਆ ਹੈ ਤੇ ਸਾਡਾ ਇਹ ਨਗਰ ਬਹੁਤ ਉਤਸ਼ਾਹ ਦਿਖਾਇਆ ਬਹੁਤ ਸਾਥ ਦਿੱਤਾ ਬਹੁਤ ਚੰਗਾ ਲੱਗਿਆ ਜੀ ਬਹੁਤ ਵਧੀਆ ਲੱਗਿਆ ਡਾਕਟਰ ਸਾਹਿਬ ਅੱਜ ਆਏ ਪਿੰਡ ਨੂੰ ਨੌਲੇਜ ਮਿਲੀ ਜੀ ਐਦਾਂ ਹੀ ਅਸੀਂ ਸੇਵਾ ਕਰਦੇ ਰਹਾਂਗੇ ਜੇ ਦੁਬਾਰਾ ਫੇਰ ਸਾਨੂੰ ਕੋ ਮੌਕਾ ਮਿਲਿਆ ਅਸੀਂ ਵੱਡੇ ਲੈਵਲ ਤੇ ਸਾਰੇ ਪੰਜ ਸਰਪੰਚ ਜਿੰਨੇ ਮੇਰੇ ਨੌਜਵਾਨ ਵੀਰ ਹਨ ਐਨਆਰਆਈ ਵੀਰ ਹਨ ਵੱਡੇ ਪੱਧਰ ਤੇ ਅਸੀਂ ਕੈਂਪ ਲਗਵਾਵਾਂਗੇ ਖੂਨਦਾਨ ਬਲੱਡ ਕੈਂਪ ਵੀ ਲਗਵਾਵਾਂਗੇ ਜੀ ਹੋਰ ਵੀ ਅਸੀਂ ਨਾਲ ਸਾਥ ਪੂਰਾ ਦਵਾਂਗੇ। ਨਾਮ ਵਰਗੇ ਹਾਂ ਜੀ ਮੈਂ ਸੁਖਵਿੰਦਰ ਸਿੰਘ ਸਰਪੰਚ ਪਿੰਡ ਮਵਾਰਕਪੁਰ ਵੱਲੋਂ ਆਪਣਾ ਜੋ ਸਾਡੇ ਪਿੰਡ ਵਿੱਚ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ ਇਕਾਈ ਹਸਪੀਟਲ ਵੱਲੋਂ ਅਸੀਂ ਉਹਨਾਂ ਦਾ ਅੱਜ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਬੇਟ ਇਲਾਕੇ ਦੇ ਪਿੰਡ ਵਿੱਚ ਸਭ ਤੋਂ ਪਹਿਲੀ ਵਾਰ ਪਿੰਡ ਦੇ ਵਿੱਚ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ ਅਸੀਂ ਡਾਕਟਰ ਸਾਹਿਬ ਬਲਦੇਵ ਸਿੰਘ ਔਲਖ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਉਹਨਾਂ ਨੇ ਪਹਿਲ ਦਿੱਤੀ ਬੇਟ ਏਰੀਆ ਦੇ ਵਿੱਚ ਤੇ ਅਸੀਂ ਸਮੂਹ ਨਗਰ ਪੰਚਾਇਤ ਦਾ ਮੈਂ ਪਿੰਡ ਦੇ ਐਨ ਆਰ ਆਈ ਵੀਰਾਂ ਦਾ ਤੇ ਪਿੰਡ ਦੇ ਨੌਜਵਾਨ ਸਭਾ ਦਾ ਸਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦੇ ਕੇ ਆਪਣਾ ਉਤਸ਼ਾਹ ਦਿਖਾਇਆ ਪਿੰਡ ਦਾ ਪਿੰਡ ਦੇ ਵਿੱਚ ਕੈਂਪ ਲਾਉਣ ਦੇ ਵਿੱਚ ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੇ ਵਧੀਆ ਕੈਂਪ ਲਾਉਣ ਦਾ ਕੰਮ ਕਰਦੇ ਰਾਂਗੇ ਜੇਕਰ ਸਾਨੂੰ ਪੰਚਾਇਤ ਵੱਲੋਂ ਤੇ ਸਾਬਕਾ ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਅੱਜ ਜਿਵੇਂ ਇਹ ਪਿੰਡ ਮੁਬਾਰਕਪੁਰ ਆਏ ہیں ਇਥੋਂ ਦੀ ਪੰਚਾਇਤ ਸਰਪੰਚ ਸਾਹਿਬ ਤੇ ਸਾਡੇ ਪੁਰਾਣੇ ਪ੍ਰੈਸਿਡੈਂਟ ਵੀ ਹੈ ਮਿੱਤਰ ਵੀ ਹੈ ਕਰਮਜੀਤ ਇਹਨਾਂ ਸਾਰਿਆਂ ਦੇ ਸਦਕੇ ਇਹਨਾਂ ਨੇ ਸਾਨੂੰ 21 ਹਸਪਤਾਲ ਦੇ ਡਾਕਟਰ ਨੂੰ ਬੁਲਾਇਆ ਕਿ ਇੱਕ ਇਸ ਇਲਾਕੇ ਦੀ ਸੇਵਾ ਕੀਤੀ ਜਾਵੇ ਸੇਵਾ ਦਾ ਕੀ ਮਤਲਬ ਹੈ ਕਿ ਜੇ ਕਿਸੇ پیشن ਨੂੰ ਉਹਦੀ ਬਿਮਾਰੀ ਤੋਂ ਜਾਣਕਾਰੀ ਹੀ ਕਰਾਇਆ ਜਾਵੇ ਤਾਂ ਇਹ ਸਭ ਤੋਂ ਵੱਡੀ ਸੇਵਾ ਹੈਗੀ ਆ ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਬਿਮਾਰੀਆਂ ਬਾਰੇ ਨਹੀਂ ਪਤਾ ਹੁੰਦਾ ਜੇ ਬਿਮਾਰੀਆਂ ਬਾਰੇ ਪਤਾ ਨਹੀਂ ਹੁੰਦਾ ਤਾਂ ਉਹ ਇਲਾਜ ਨਹੀਂ ਕਰਵਾ ਪਾਉਂਦੇ ਇਸ ਕਰਕੇ ਅੱਜ ਜਿਹੜਾ ਇਹ ਚੈੱਕਅਪ ਕੈਂਪ ਹੈ ਜਿਹਦੇ ਵਿੱਚ ਅਸੀਂ ਚੈੱਕਅਪ ਵੀ ਕੀਤੇ ਐ ਫ੍ਰੀ ਦਵਾਈਆਂ ਵੀ ਦਿੱਤੀਆਂ ਕੁਝ ਟੈਸਟ ਵੀ ਕੀਤੇ ਐ ਉਹਦੇ ਜ਼ਰੀਏ ਇਹ ਸਾਰੇ ਇਲਾਕੇ ਦਾ ਜਿਹੜਾ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਸਤਲੁਜ ਦਰਿਆ ਇੱਥੋਂ ਦੀ ਲੰਘਦਾ ਹੈ ਇਹ ਸਾਰਾ ਇਲਾਕਾ ਹੈ ਜਿਹਨੇ ਜਿਹੜਾ ਕਿ ਥੋੜਾ ਜਿਹਾ ਤੁਸੀਂ ਇਹ ਕਹਿ ਲੋ ਵੀ ਹਸਪਤਾਲਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਦਾ ਹੈਗਾ ਤੇ ਅਸੀਂ ਰੈਦਰ ਆਪਣੇ ਹਸਪਤਾਲ ਦੀ ਡਾਕਟਰਾਂ ਦੀ ਟੀਮ ਲੈ ਕੇ ਆ ਕੇ ਇਸ ਇਲਾਕੇ ਦੇ ਵਿੱਚ ਆਏ ਆ ਤਾਂ ਕਿ ਉਹ ਲੋਕਾਂ ਨੂੰ ਅਸੀਂ ਖੁਦ ਮਿਲ ਸਕੀਏ ਜਿਹੜੇ ਸਾਡੇ ਕੋਲੇ ਨਹੀਂ ਆ ਸਕਦੇ ਉਹਨਾਂ ਦੀ ਜਿੰਨੀ ਸੇਵਾ ਅਸੀਂ ਕਰ ਸਕੀਏ ਉਹਨਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਦਾ 체크업 ਕੀਤਾ ਜਾਵੇ ਜਾਣਕਾਰੀ ਦਿੱਤੀ ਜਾਵੇ ਉਹਨਾਂ ਦਾ ਇਲਾਜ ਕੀਤਾ ਜਾਵੇ ਤੇ ਜੇ ਕਿਸੇ ਨੂੰ ਬਹੁਤ ਜ਼ਿਆਦਾ ਸਰਜਰੀ ਦੀ ਲੋੜ ਹੈ ਉਹ ਹਸਪਤਲ ਦੇ ਵਿੱਚ ਆ ਕੇ ਸਰਜਰੀ ਕਰਾ ਸਕਦਾ ਜਿਹਦੇ ਵਿੱਚ ਵੀ ਅਸੀਂ ਉਹਦੀ ਫਾਈਨੈਂਸ਼ੀਅਲ ਹੈਲਪ ਵੀ ਕਰ ਸਕਦੇ ਹਾਂ ਟੂ ਸਮਕਸ ਹੈ ਜੇ ਕੋਈ ਜ਼ਰੂਰਤਮੰਦ ਮਿਲੇ ਜੀ ਲੋੜ ਬੰਦ ਜ਼ਰੂਰਤਮੰਦ ਹਾਂ ਉਹ ਬਿਲਕੁਲ ਉਹੀ ਉਹਨਾਂ ਨੂੰ 20 ਤੋਂ 30% ਤੱਕ ਅਸੀਂ ਸਰਜਰੀ ਦੇ ਵਿੱਚ ਵੀ ਉਹਨਾਂ ਨੂੰ ਛੋੜ ਦੇਵਾਂਗੇ ਜਾਂ ਆਪਣੇ ਕੋਲੋਂ ਮਦਦ ਕਰਾਂਗੇ ਤਾਂ ਕਿ ਉਹ ਆਪਣਾ ਇਲਾਜ ਕਰਵਾ ਸਕਣ ਤੇ ਸਾਡਾ ਇਕਾਈ ਹਸਪਤਲ ਮਲਟੀ ਸਪੈਸ਼ਲਟੀ ਹਸਪਤਲ ਹੈ ਜਿਨਾ ਕਿ ਕਿਡਨੀ ਟ੍ਰਾਂਸਪਲੈਂਟ ਦੇ ਲਈ ਤਾਂ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਮਸ਼ਹੂਰ ਹੈ ਲੇਟੈਸਟ ਟੈਕਨੋਲੋਜੀ ਹੈ ਦੂਰਬਿੰਦ ਦੇ بڑے ਵੱਡੇ ਵੱਡੇ ਆਪਰੇਸ਼ਨ ਹੁੰਦੇ ਆ 레이ਜ਼ਰ ਹੈ 레이ਜ਼ਰ ਦੇ ਨਾਲ ਗਦੂਦਾਂ ਦੇ ਪੱਥਰੀਆਂ ਦੇ ਆਪਰੇਸ਼ਨ ਹੁੰਦੇ ਆ ਪਿੱਤੇ ਦੀ ਪੱਥਰੀ ਆ ਉਹਨੂੰ ਅਸੀਂ ਦੂਰਬਿੰਦ ਦੇ ਨਾਲ ਕੱਢ ਕੇ ਦੂਜੇ ਦਿਨ ਘਰ ਭੇਜ ਦਿੰਨੇ ਆ ਬੱਚੇ ਜਾਨੀ ਦੀਆਂ ਰਸੋਲੀਆਂ ਹੈਗੀਆਂ ਸਾਡੀ ਗਾਇਨੀ ਦੀ ਡਾਕਟਰ ਵੀ ਆਏ ਹੋਏ ਡਾਕਟਰ ਸੁਹਾਕੀ ਕਿੰਨੇ ਜਿਹੇ ਮਰੀਜ਼ ਆਨੇ ਆਏ ਨੇ ਅੱਜ ਮੇਰੇ ਖਾਲ 2-300 ਮਰੀਜ਼ ਹੋ ਗਏ ਉਹਨੇ ਜੀ ਮੈਂ ਹਾਂ ਤਾਂ ਕਿ ਟੋਟਲ ਡਾਟਾ ਨਹੀਂ ਰੱਖਿਆ ਹੈਗਾ ਬਟ ਕਾਫੀ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਇਆ ਹੈਗਾ ਤੇ ਜਿਹੜਾ ਮੈਂ ਦੱਸ ਰਿਹਾ ਸੀ ਜਿਹੜੀਆਂ ਅਲੱਗ-ਅਲੱਗ ਸਪੈਸ਼ਲਟੀਆਂ ਐ ਮੈਡੀਸਨ ਦੇ ਡਾਕਟਰ ਆਏ ਹੋਏ ਆ ਮੇਰੀ ਯੂਰੋਲੋਜੀ ਦੀ ਟੀਮ ਆਈ ਹੋਈ ਆ ਗਾਇਨੀ ਦੇ ਡਾਕਟਰ ਆਏ ਹੋਏ ਆ ਸਾਰੇ ਇਸ ਤਰ੍ਹਾਂ ਦੇ ਹੱਡੀਆਂ ਦੇ ਡਾਕਟਰ ਐ ਤੇ ਜਨਰਲ ਸਰਜਰੀ ਦੇ ਡਾਕਟਰ ਐ ਜਿਹੜੇ ਜਿਹੜੇ ਕਿ ਸਾਰੇ ਪੇਸ਼ੈਂਟ ਨੂੰ ਲੋਕਾਂ ਨੂੰ ਇਹ ਸਾਰੀ ਇਹਦੇ ਬਾਰੇ ਜਾਣਕਾਰੀ ਦੇ ਕੇ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਉਹ ਕਰਨਗੇ